Punjab ਦੇ ਵਿੱਚ sarpanchi ਚੋਣਾਂ ਦੇ ਵਿੱਚ ਬੋਲੀਆਂ ਲੱਗਣੀਆਂ ਸ਼ੁਰੂ ਹੋ ਗਈਆਂ। ਬੋਲੀਆਂ ਉਵੇਂ ਲੱਗਦੀਆਂ ਜਿਵੇਂ ਆਪਾਂ ਕਹੀਏ ਮੱਝਾਂ ਗਾਵਾਂ ਦੀ ਮੰਡੀ ਤੇ ਲੱਗਦੀਆਂ, ਜਾਂ ਪਹਿਲਾਂ ਆਪਾਂ ਗੱਲ ਕਰੀਏ ਗੁਲਾਮੀ ਯੁੱਗ ਦੇ ਵਿੱਚ ਲੱਗੀਆਂ, ਜਾਂ ਜਦੋਂ ਮਹਿਮੂਦ ਗਜ਼ਨਵੀ ਜਿਹੜਾ ਗਜ਼ਨਵੀ ਆਪਾਂ ਗੱਲ ਕਰੀਏ ਔਰਤਾਂ ਦੀਆਂ ਬੋਲੀਆਂ ਲਾਉਂਦਾ ਸੀ ਅਫਗਾਨਿਸਤਾਨ ਦੇ ਵਿੱਚ। ਕਿੱਦਾਂ ਦੇ ਪਾਸੇ ਨੂੰ ਸਾਡੇ ਲੋਕ ਤੁਰ ਪਏ ਆ। ਇੱਕ ਪਾਸੇ ਤਾਂ ਆਪਾਂ ਮੋਦੀ ਦਾ ਵਿਰੋਧ ਕਰ ਰਹੇ ਹਾਂ ਕਿ ਇਹਨੇ ਲੋਕਤੰਤਰ ਖਤਮ ਕਰ ਦੇਣਾ, ਇਹਨੇ ਵੋਟਾਂ ਪੈਣੋਂ ਹਟਾ ਦੇਣੀਆਂ, ਪਰ ਆਪਾਂ ਤਾਂ ਪਿੰਡਾਂ ਦੇ ਵਿੱਚ ਵੋਟਾਂ ਪੈਣੋਂ ਹਟਾ ਰਹੇ ਹਾਂ। ਕੀ ਤੁਹਾਨੂੰ ਲੱਗਦਾ ਕਿ ਪੈਸੇ ਵਾਲਾ ਬੰਦਾ ਵਾਕਈ ਸਿਆਣਾ ਹੁੰਦਾ? ਹਾਂ ਠੀਕ ਹੈ, ਆਪਾਂ ਜਦੋਂ ਜਦੋਂ ਪੈਸਾ ਕਿਸੇ ਗੁਰੂ ਘਰ ਨੂੰ ਦਿੱਤਾ ਜਾਂਦਾ ਜਾਂ ਕਿਸੇ ਆਪਾਂ ਇਹੋ ਜਿਹੀ ਥਾਂ ਤੇ ਦਿੱਤਾ ਜਾਂਦਾ ਜਿੱਥੇ ਲੋਕ ਬੋਲ ਨਹੀਂ ਸਕਦੇ, ਕਿਉਂਕਿ ਬੋਲਣ ਨੂੰ ਬਥੇਰਾ ਦਾ ਜੀ ਕਰਦਾ, ਪਰ ਅਗਲਾ ਕਹਿੰਦਾ ਯਾਰ ਆਪਾਂ ਕਾਹਦੇ ਵਾਸਤੇ ਲੜਾਈ ਲੈਣੀ ਆ। ਕਾਰਨ ਹੈ ਕਿਉਂਕਿ ਇੱਕ ਯੋਗ ਉਮੀਦਵਾਰ ਕੋਈ ਹੋ ਸਕਦਾ ਪੜ੍ਹਿਆ ਲਿਖਿਆ ਲੋਕਾਂ 'ਚ ਵਿਚਰਨ ਵਾਲਾ, ਜਾਂ ਹੋ ਸਕਦਾ ਪਿੰਡ ਨੂੰ ਅਗਾਂਹ ਵਧੂ ਸੋਚ ਵਾਲਾ ਜਿਹੜਾ ਨੌਜਵਾਨ ਮੁੰਡਾ ਜਾਂ ਕੁੜੀ ਹੈ, ਉਹ ਹੋ ਸਕਦਾ ਉਹ ਇਸੇ ਕਰਕੇ ਪਿੱਛੇ ਰਹਿ ਜਾਂਦੇ ਆ। ਜੇ ਪੈਸਿਆਂ ਨਾਲ ਹੀ ਸਾਰਾ ਕੁਝ ਚੱਲਦਾ ਫਿਰ ਤਾਂ ਰਾਜੇ ਮਹਾਰਾਜੇ ਠੀਕ ਸੀਗੇ, ਫਿਰ ਤਾਂ ਜਿਵੇਂ ਪਹਿਲਾਂ ਜੰਗਲ ਰਾਜ ਚੱਲਦਾ ਸੀਗਾ ਉਵੇਂ ਚੱਲੀ ਜਾਣਾ ਚਾਹੀਦਾ ਸੀਗਾ, ਹੈ ਨਾ। ਸੋ ਇਹ ਇੱਕ ਬਹੁਤ ਵੱਡਾ ਮੁੱਦਾ ਹੈ punjab ਦੀਆਂ sarpanchi ਚੋਣਾਂ ਦੇ ਵਿੱਚ। ਚੋਣ ਕਮਿਸ਼ਨ ਨੂੰ ਇਹਦਾ ਸਖਤ ਨੋਟਿਸ ਲੈ ਕੇ ਇਹੋ ਜਿਹੇ ਬੰਦਿਆਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਜਿਹੜੇ ਬੋਲੀਆਂ ਲਵਾਉਂਦੇ ਆ ਜਾਂ ਜਿਹੜੇ ਬੋਲੀ ਲਾਉਂਦੇ ਆ। ਕਾਰਨ ਹੈ ਕਿ ਹਰ ਸਾਰਾ ਪਿੰਡ ਇਹ ਗੱਲ ਨਾਲ ਸਹਿਮਤ ਨਹੀਂ ਹੁੰਦਾ, ਪਰ ਅਗਲਾ ਕਹਿੰਦਾ ਯਾਰ ਕਿਹੜਾ ਬੋਲੇ, ਕਿਉਂਕਿ ਤਕੜੇ ਦਾ ਸੱਤੀ ਵੀਹ ਸੌ ਹੁੰਦਾ ਹੈ। ਤੇ ਅੱਜ punjab ਦੇ ਬਹੁਤ ਪਿੰਡਾਂ ਦੇ ਵਿੱਚ ਦੋ ਦੋ ਕਰੋੜ ਦੀਆਂ ਬੋਲੀਆਂ ਲੱਗੀਆਂ, ਅੱਧੇ ਅੱਧੇ ਕਰੋੜ ਨੂੰ ਬੋਲੀਆਂ ਲੱਗੀਆਂ, ਠੀਕ ਹੈ। ਤੇ ਮੰਨ ਲਓ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਬਾਈਪਾਸ ਕਰ ਦਿੱਤਾ ਗਿਆ ਵੋਟਰ ਨੂੰ। ਆਉਣ ਵਾਲੇ ਟਾਈਮ ਦੇ ਵਿੱਚ ਜੇਕਰ ਕੱਲ੍ਹ ਨੂੰ ਮੋਦੀ ਇਹ ਗੱਲ ਹਟਾਉਂਦਾ ਤਾਂ ਕਿਸ ਤਰ੍ਹਾਂ ਕਿਹੜੇ ਮੂੰਹ ਨਾਲ ਆਪਾਂ ਵਿਰੋਧ ਕਰਾਂਗੇ? ਤਾਂ ਉਹਨੇ ਵੀ ਤਾਂ ਇਹੀ ਕਿਹਾ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਵੀ ਯਾਰ ਆਪਾਂ ਰੋਜ਼-ਰੋਜ਼ ਵੋਟਾਂ ਪਾਉਣ ਨੂੰ ਇੱਕੋ ਵਾਰੀ ਵੋਟਾਂ ਪਾ ਕੇ ਚੁਣ ਲਿਆ, ਜਿਹੜਾ ਬੰਦਾ ਉਹੀ ਸਹੀ ਹੈ। ਇੱਦਾਂ ਨਹੀਂ ਹੋਣਾ ਚਾਹੀਦਾ। ਕਾਰਨ ਆ ਕਿਉਂਕਿ ਵੋਟ ਦਾ ਅਧਿਕਾਰ ਲੈਣ ਵਾਸਤੇ ਸਾਡੇ ਸ਼ਹੀਦਾਂ ਨੇ ਆਪਦੀਆਂ ਜਿਹੜੀਆਂ ਜਾਨ ਦੀ ਕੁਰਬਾਨੀ ਦਿੱਤੀ ਹੈ, ਤੇ ਇਹ ਕੁਰਬਾਨੀ ਸਾਨੂੰ ਅਜਾਈਂ ਨਹੀਂ ਜਾਣਾ ਚਾਹੀਦੀ, ਸਾਨੂੰ ਲੋਕਾਂ ਨੂੰ ਬੋਲਣਾ ਚਾਹੀਦਾ। ਤੇ ਇੱਕ ਚੰਗਾ ਮੀਡੀਆ ਅਦਾਰਾ ਹੋਣ ਦੇ ਨਾਤੇ gurpreetkotli ਇਹ ਗੱਲ ਦਾ ਜ਼ਰੂਰ ਵਿਰੋਧ ਕਰਦਾ ਆਪਣੇ ਪੱਖੋਂ ਕਿ ਯਾਰ ਇੱਦਾਂ ਨਹੀਂ ਹੋਣਾ ਚਾਹੀਦਾ। ਸਾਨੂੰ ਹਰ ਇੱਕ ਵੋਟ, ਚਾਹੇ ਉਹ ਮੈਂਬਰੀ ਦੀ ਹੈ, ਚਾਹੇ sarpanchi ਦੀ ਹੈ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਐਮ ਐਲ ਏ ਜਾਂ ਐਮ ਪੀ ਦੀ ਹੈ, ਹਰ ਇੱਕ ਵੋਟ ਜਿਹੜਾ ਹੈਗਾ ਚੁਣਨਾ ਚਾਹੀਦਾ। ਹਾਂ, ਚੰਗਾ ਮਾੜਾ ਬੰਦਾ ਲੋਕ ਚੁਣਦੇ ਆ, ਉਹ ਲੋਕਾਂ ਦੀ ਆਪਾਂ ਕਹੀਏ ਫਿਤਰਤਾ ਜਾਂ ਲੋਕਾਂ ਦਾ ਉਹਨਾਂ ਕੁ ਮਾਨਸਿਕ ਲੈਵਲ ਹੁੰਦਾ। ਇਹਦੇ ਜਿਹਦੇ ਵਿੱਚ ਇਹ ਕਹਿ ਸਕਦੇ ਲੋਕ ਯਾਰ ਐਵੇਂ ਪੈਂਤੀ ਪੈਂਤੀ ਪੰਜਾਹ ਪੰਜਾਹ ਲੱਖ ਰੁਪਇਆ, ਕਰੋੜ ਕਰੋੜ ਰੁਪਇਆ ਲੋਕਾਂ ਦੇ ਮੂੰਹੋਂ ਬੱਬਰਾਂ ਦੇ ਵਿੱਚ ਦੀ ਪਾ ਦੇਣਾ, ਇਹਨਾਂ ਦਾ ਸ਼ਰਾਬ ਵਰਤਣੀ, ਉਹ ਵੀ ਵੇਸਟ ਹੀ ਹੈ। ਇਹਦੇ ਨਾਲੋਂ ਚੰਗਾ ਕਿ ਉਹੀ ਚੀਜ਼ ਪਿੰਡ ਦੇ ਵਿਕਾਸ ਤੇ ਲੱਗੇ। ਪਰ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਪਿੰਡ ਦਾ ਵਿਕਾਸ ਕੋਈ ਪੈਂਤੀ ਚਾਲੀ ਪੰਜਾਹ ਲੱਖ ਰੁਪਇਆ ਜਾਂ ਕਰੋੜ ਨਹੀਂ ਕਰ ਸਕਦਾ। ਆਹ ਜਿਹੜੀ ਮੈਂ ਸੜਕ ਵੀ ਪਿੱਛੇ ਮੇਰੇ ਲੰਘੀ ਜਾਂਦੀ ਹੈ ਨਾ, ਇਹ ਵੀ ਕਰੋੜਾਂ ਰੁਪਈਆਂ ਦੀ ਬਣੀ ਹੈ। ਕਾਰਨ ਆ ਕਿਉਂਕਿ ਸਰਕਾਰਾਂ ਕੋਲੇ ਪੈਸੇ ਦੀ ਘਾਟ ਨਹੀਂ। ਜੇਕਰ ਤੁਹਾਡੇ ਪਿੰਡ ਦਾ ਨੌਜਵਾਨ ਜਿਹੜਾ ਸਰਪੰਚ ਤੁਸੀਂ ਚੁਣਿਆ ਜਾਂ ਕੁੜੀ ਚੁਣੀ ਹੈ, ਜੇਕਰ ਉਹਦੇ 'ਚ ਲਿਆਕਤ ਆ ਤਾਂ ਉਹ ਕਈ ਕਰੋੜਾਂ ਰੁਪਇਆ ਤੁਹਾਡੇ ਪਿੰਡ ਦੇ ਵਾਸਤੇ ਵਿਕਾਸ ਵਾਸਤੇ ਲਾ ਸਕਦੀ ਹੈ। ਕੋਈ ਗ੍ਰਾਂਟ ਆ ਜਿਹੜੀ ਉਹ ਤੁਹਾਡੇ ਜਿਹੜੇ ਵਿਕਾਸ ਤੇ ਲੱਗ ਸਕਦੀ ਆ। ਸਾਡੀ ਮੰਗ ਹੋਣੀ ਚਾਹੀਦੀ ਸਾਡੇ ਪਿੰਡਾਂ ਦੇ ਵਿੱਚ ਕੌਣ ਲਾਇਬ੍ਰੇਰੀਆਂ ਬਣਾਊਗਾ, ਕੌਣ ਸਾਡੇ ਬੱਚਿਆਂ ਸਕੂਲ ਦੇ ਵਿੱਚ ਅਧਿਆਪਕ ਪੂਰੇ ਕਰੂਗਾ, ਜਾਂ ਜਿਹੜੀਆਂ ਜਾਇਜ਼ ਮੰਗਾਂ ਚਾਹੇ ਹੈਲਥ ਦੀ ਹੈ, ਚਾਹੇ ਆਪਾਂ ਕਹੀਏ ਆਪਣੇ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ ਹੈ ਜਾਂ ਕੋਈ ਵੇਲੇ ਕੁਵੇਲੇ ਖੜਨਾ। ਕਈ ਤਾਂ ਪਿੰਡਾਂ ਦੇ ਵਿੱਚ ਇਹੋ ਜਿਹਾ ਕਿ ਰਿਜ਼ਰਵ ਬੰਦਿਆਂ ਨੂੰ ਇਸ ਤਰ੍ਹਾਂ ਜਿਹੜੇ ਹੈਗੇ ਆਪਦੇ ਸੀਰੀ ਜਿਹੜੇ ਰਲੇ ਹੁੰਦੇ ਆ ਉਹਨਾਂ ਨੂੰ ਜਿਹੜੇ ਹੈਗੇ ਆ ਆਪਾਂ ਕਹੀਏ ਧਨਾਢ ਬੰਦੇ ਆ ਉਹਨਾਂ ਨੂੰ ਖੜਾ ਕਰੇ ਕਰ ਰਹੇ ਆ, ਹੈ ਨਾ, ਤਾਂ ਉਹ ਸਾਰੀ ਪੰਜ ਸਾਲ ਉਹਨਾਂ ਦੀ sarpanchi ਖਾ ਜਾਂਦੇ ਆ। ਤਾਂ ਤੁਹਾਨੂੰ ਇਹ ਦੇਖਣਾ ਚਾਹੀਦਾ ਕਿ ਕਿਹੜਾ ਬੰਦਾ ਥਾਣੇ ਦਰਬਾਰੇ ਬੋਲ ਸਕਦਾ, ਪਿੰਡ ਦੇ ਵਿੱਚ ਕਿਹੜਾ ਬੰਦਾ ਪੁਲਿਸ ਦਾ ਨੂੰ ਰੋਕ ਸਕਦਾ, ਠੀਕ ਹੈ। ਤਾਂ ਮੰਨ ਲਾ ਮੈਰਿਟ ਦੇ ਆਧਾਰ ਤੇ ਸਾਡੀ ਜਿਹੜੀ ਜਿਹੜੀ ਹੈਗੀ ਆ ਬੋਲੀ ਜਿਹੜੀ ਹੈਗੀ ਆ ਵੋਟ ਪੈਣੀ ਚਾਹੀਦੀ ਆ, ਨਾ ਕਿ ਇਸ ਪ੍ਰਤੀ ਕਿ ਯਾਰ ਫਲਾਣੇ ਕੋਲੇ ਚਾਰ ਪੈਸੇ ਵੱਧ ਆ। ਪੈਸੇ ਕਮਾਉਣੇ ਜਿਹੜਾ ਹੈਗਾ ਜਾਂ ਪੈਸੇ ਹੋਣੇ, ਇਹ ਕੋਈ sarpanchi ਦੀ ਆਪਾਂ ਗੱਲ ਕਰੀਏ ਚੰਗੀ ਮਿਸਾਲ ਨਹੀਂ। ਸੋ ਸਾਡੇ ਪਿੰਡਾਂ ਨੂੰ ਬੋਲੀਆਂ ਤੋਂ ਨਿਕਲ ਕੇ ਇੱਕ ਚੰਗੇ ਐਜੂਕੇਟਡ ਇਨਸਾਨ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ, ਨਾ ਕਿ ਇਹ ਆ ਕਿ ਜਿਹਦੇ ਕੋਲ ਪੈਸੇ ਆ ਜੀ ਦੇ ਦਿਓ, ਕੋਈ ਕਹਿੰਦਾ ਗੁਰੂ ਘਰ ਨੂੰ ਦੇ ਦਿਓ, ਕੋਈ ਕਹਿੰਦਾ ਜੀ ਸ਼ਮਸ਼ਾਨ ਘਾਟ ਨੂੰ ਦੇ ਦਿਓ, ਕੋਈ ਕਹਿੰਦਾ ਗਰਾਊਂਡ ਵਾਸਤੇ ਖਾਲੀ ਥਾਂ ਦੇ ਦੂਗਾ। ਪਰ ਇਹ ਇਹ ਬੜੀਆਂ ਛੋਟੀਆਂ ਗੱਲਾਂ, ਪੰਜ ਸਾਲ ਦੇ ਵਿੱਚ ਜੇ ਕਿਸੇ ਨੇ ਪੰਜਾਹ ਲੱਖ ਵੀ ਦੇਤਾ, ਦਸ ਲੱਖ ਰੁਪਇਆ ਕਮਾਉਣਾ ਸਰਪੰਚ ਵਾਸਤੇ ਕੋਈ ਬਾਹਲਾ ਵੱਡਾ ਗੱਲ ਨਹੀਂ। ਕੱਲ੍ਹ ਨੂੰ ਤੁਸੀਂ ਕਿਹੜਾ ਮੂੰਹ ਲੈ ਕੇ ਉਹਦੇ ਕੋਲ ਕੰਮ ਲੈਣ ਜਾਓਗੇ? ਅਗਲਾ ਕਹੂ ਮੈਂ ਤਾਂ sarpanchi ਮੁੱਲ ਲੈਤੀ ਆ ਤਾਂ ਮੈਨੂੰ ਦਿਓ ਪੈਸੇ। ਫਿਰ ਆਪਾਂ ਪਿੱਟਦੇ ਹਾਂ, ਪਿੰਡ ਦਾ ਵਿਕਾਸ ਨਹੀਂ ਹੁੰਦਾ। ਹੁਣ ਬਹੁਤ ਬੰਦੇ ਕਹਿੰਦੇ ਆ ਕਿ ਯਾਰ ਹੁਣ ਸਰਪੰਚ ਦੀਆਂ ਗਰਾਂਟਾਂ ਨਹੀਂ ਖਾਧੀਆਂ ਜਾਂਦੀਆਂ। ਵੀਰੇ ਸਭ ਕੁਝ ਅੱਜ ਵੀ ਉਹੀ ਜਾਇਜ਼ ਆ, ਅੰਨੀ ਪੀਂਦੀ ਆ ਕੁੱਤੀ ਚੱਟਦੀ ਵਾਲਾ ਕੰਮ ਹੈਗਾ। ਅੱਜ ਵੀ ਸਰਕਾਰਾਂ ਉਵੇਂ ਹੀ ਚੱਲਦੀਆਂ, ਨਾ ਕਿ ਕੋਈ ਬਾਹਲਾ ਇੱਥੇ ਸਿਰਫ ਉਹੀ ਗੱਲ ਆ, ਸ਼ਰਾਬ ਪੁਰਾਣੀ ਹੈ, ਬੋਤਲਾਂ ਨਵੀਆਂ ਜ਼ਰੂਰ ਹੈ। ਅੱਜ ਵੀ ਸਾਡੇ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਕਿਸੇ ਵੀ ਸਰਕਾਰ ਨੂੰ ਧੱਕਾ ਨਹੀਂ ਕਰਨਾ ਚਾਹੀਦਾ। ਕਈ ਥਾਂ ਤੇ ਐਲਾਨਾਂ ਦਾ ਹੋਣਾ ਬਾਕੀ ਹੈ, ਕਈ ਥਾਂ ਰਿਜ਼ਰਵ ਕਰਾ ਤੇ ਜਿੱਥੇ ਜਨਰਲ ਸੀਗੇ ਮੌਜੂਦਾ ਸਰਕਾਰ ਨੇ, ਹੈ ਨਾ। ਸੋ ਉੱਦਾਂ ਹੀ ਸਾਰਾ ਕੁਝ ਚੱਲ ਰਿਹਾ ਜਿਵੇਂ ਪਹਿਲਾਂ ਸੀਗਾ। ਪਰ ਸਾਨੂੰ ਜਿਹੜਾ ਹੈਗਾ ਇਸ ਸਰਕਾਰ ਤੋਂ ਆਸ ਜ਼ਰੂਰ ਸੀਗੀ ਕਿ ਅੱਛੀ ਜਿਹੜਾ ਹੈਗਾ ਘੱਟੋ ਘੱਟ ਪੰਚਾਇਤੀ ਚੋਣਾਂ ਦੇ ਵਿੱਚ ਜ਼ਰੂਰੀ ਧਾਂਦਲੀ ਨਹੀਂ ਹੋਣੀ ਚਾਹੀਦੀ। ਅਸੀਂ ਆਸ ਕਰਦੇ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਸਰਕਾਰਾਂ ਤੇ ਚੋਣ ਕਮਿਸ਼ਨ ਇਹਨਾਂ ਗੱਲਾਂ ਦਾ ਜ਼ਰੂਰ ਆਪਾਂ ਕਹੀਏ ਨੋਟਿਸ ਲਊਗਾ ਵੀ ਠੀਕ ਆ, sarpanchi ਦੇਣੀ ਆ ਸਰਬਸੰਮਤੀ ਨਾਲ, ਬਿਨਾਂ ਪੈਸਿਆਂ ਦੇ ਦਿਓ, ਆਏਂ ਨਹੀਂ ਕਿ ਪੈਸੇ ਲੈ ਕੇ ਦਿਓ, ਕਿਉਂਕਿ ਬਿਨਾਂ ਪੈਸੇ ਤੋਂ ਕੋਈ ਵੀ ਬੰਦਾ ਚੁਣ ਸਕਦੇ ਆ, ਤੇ ਜੇਕਰ ਪੈਸੇ ਲੈ ਕੇ ਚੁਣਾਂਗੇ ਤਾਂ ਸਿਰਫ ਧਨਾਢ ਦੀ ਵਾਰੀ ਆਉਣੀ ਆ। ਸੋ ਤੁਹਾਡਾ ਕੀ ਵਿਚਾਰ ਆ? ਤੁਸੀਂ ਆਪਦਾ ਕਮੈਂਟ ਬਾਕਸ ਦੇ ਵਿੱਚ ਆਪਦਾ ਵਿਚਾਰ ਦਰਜ ਕਰਾ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।